ਆਪਣਾ ਨਾਮ ਦੱਸ ਦਿਓ।
ਮੇਰਾ ਨਾਮ ਬਲਵਿੰਦਰ ਸਿੰਘ ਕੋਹਲਾ ਜੀ, ਵਾਰਡ ਨੰਬਰ ਪਚਾਸੀ। ਇਹ ਇੱਥੇ ਬਾਬਾ ਜੀ ਆ ਨਾਮਧਾਰੀਏ ਜਿਨ੍ਹਾਂ ਦੀ ਦੁਕਾਨ ਹੈ ਜੀ। ਇੱਥੇ ਦੁਕਾਨ ਤੇ ਬੈਠੇ ਦੋ ਮੁੰਡੇ ਆਏ ਨੇ, ਇੱਕ ਨੇ ਮੂੰਹ ਬੱਧਾ, ਇੱਕ ਐਕਟਿਵਾ ਬਾਹਰ ਲੱਗੀ ਖਲੋਤਾ। ਇੱਥੇ ਆਏ, ਲਾਗੇ ਮੁੰਡਾ ਇਹਨਾਂ ਦਾ ਆਪਣਾ ਬੈਠਾ ਵਾ, ਰੋਟੀ ਖਾਣ ਡਿਆ। ਸਿੱਧੀ ਨਲਾਂ 'ਚ ਗੋਲੀ ਮਾਰੀ ਆ, ਗੋਲੀ ਮਾਰ ਕੇ ਚਲ ਗਿਆ। ਅਸੀਂ ਸਾਹਮਣੇ ਪਰ ਪਰਲੇ ਸੜਕ ਦੇ ਪਰਲੀ ਸਾਈਡ ਖਲੋਤੇ ਆ, ਆਵਾਜ਼ ਆਈ ਆ, ਜਦੋਂ ਨੂੰ ਆਏ ਆ ਉਹਨਾਂ ਚਿਰ ਨੂੰ ਕੰਮ ਹੋ ਗਿਆ।
ਕਿਸ ਤਰ੍ਹਾਂ ਦੇ ਦਿਨ ਦਿਹਾੜੇ ਇਸ ਤਰ੍ਹਾਂ ਵਾਰਦਾਤ ਹੋਈ ਆ?
ਦਿਨ ਭਾਜੀ ਅੱਤਵਾਦ ਆ, ਨਿਗਾ ਹੀ ਅੱਤਵਾਦ ਆ। ਵੇਖੋ ਕੀ ਮੰਡਿਆ, ਕਦੀ ਵੇਖਿਆ ਸਰਕਾਰਾਂ ਕੀ ਕਰਨ ਡਈਆਂ, ਸੁੱਤੀਆਂ? ਕਿਤੇ ਕੋਈ ਬੰਦਾ ਮਾਰ ਦਿੰਦੇ, ਕਿਤੇ ਕੁਛ ਕਰ ਦਿੰਦੇ, ਲੁੱਟ ਖੋਹਾਂ ਹੋਣ ਡਈਆਂ, ਕੀ ਨਹੀਂ ਹੋਣ ਡਿਆ। ਵੇਖੋ, ਰੱਬ ਦਾ ਵਾਸਤਾ ਜੇ, ਅਸੀਂ ਸਰਕਾਰ ਅੱਗੇ ਬੇਨਤੀ ਕਰਦੇ ਹਾਂ, ਇਹ ਉੱਦਾਂ ਦੀ ਠੱਲ ਪਾਓ, ਜਿੱਦਾਂ ਨਸ਼ੇ ਨੂੰ ਠੱਲ ਪੈਣ ਡਈ ਇਹ ਵੀ ਪਾਓ। ਇਹ ਜਿਹੜੇ ਅੱਤਵਾਦੀ ਭੱਜੇ ਫਿਰਦੇ ਦਿਨੇ ਦਿਹਾੜੇ, ਇਹਨਾਂ ਨੂੰ ਵੀ ਠੱਲ ਪਾਓ। ਬਹੁਤ ਮਾੜਾ ਹੋਇਆ। ਉਹ ਵੇਖੋ ਆਹ ਲੇਡੀਜ਼ ਆ ਉਹਨਾਂ ਦੇ, ਇੱਕ ਬਹੁਤ ਮਾੜਾ ਹੋਇਆ।
ਕੋਈ ਸੀਸੀਟੀਵੀ ਆਈ? ਕੋਈ ਵਿੱਚ ਬੰਦੇ ਆਏ
ਹਾਂਜੀ, ਸੀਸੀ ਕੈਮਰੇ ਲੱਗੇ ਆ ਜੀ, ਉਹ ਚੈੱਕ ਕੀਤੇ ਜਾਣਗੇ। ਪੁਲਿਸ ਨੂੰ ਫੋਨ ਕੀਤਾ, ਪੁਲਿਸ ਆ ਜਾਂਦੀ ਆ ਤੇ ਫਿਰ ਉਹ ਸੀਸੀ ਕੈਮਰੇ ਖੰਗਾਲਦੇ ਆ ਜੀ।
ਕੀ ਨਾਮ ਭਾਈ ਨਾਲ ਜਿਹਦਾ ਗੋਲੀ ਵੱਜੀ ਹੈ?
ਵੀਰ ਨੂੰ ਵੈਸੇ ਸੁੱਖ ਸੁੱਖ ਸੁੱਖਾ ਕਹਿੰਦੇ ਸਾਰੇ, ਵੀਰ ਦਾ ਨਾਂ ਸੁਖਵਿੰਦਰ ਸਿੰਘ ਆ।
ਤੁਸੀਂ ਇੱਥੇ ਕੀ ਕਰਦੇ ਹੋ?
ਅਸੀਂ ਕੰਮ ਕਰਦੇ ਇੱਥੇ।
ਕੀ ਵੇਖਿਆ ਤੁਸੀਂ ਇੱਥੇ?
ਮੈਂ ਤੇ ਗੁੱਡੀਆ ਲੈ ਕੇ ਪਿੱਛੇ ਸੀ ਤੇ ਉਹ ਗੁੱਡੀਆ ਜਿਹੜੀ ਮੇਰੇ ਨਾਲ ਕੰਮ ਕਰਦੀ, ਉਹਨੇ ਦੇਖਿਆ ਦੋ ਮੁੰਡੇ ਐਕਟਿਵਾ ਤੇ ਆਏ ਤੇ ਇੱਕ ਗਾ- ਗਾਹਕਾਂ ਵਾਂਗੂ ਹੀ ਆਇਆ ਤੇ ਗੋਲੀ ਚਲਾ ਕੇ ਮਿੰਟ 'ਚ ਚਲੇ ਗਿਆ।
ਕਿਸੇ ਤਰ੍ਹਾਂ ਦੇ ਕੋਈ ਪੈਸੇ ਪੂਸੇ ਲੈ ਕੇ ਨਹੀਂ ਆਏ ਗੱਲਬਾਤ?
ਕੋਈ ਕੁਛ ਨਹੀਂ।
ਕੁਛ ਨਹੀਂ, ਬੈਗ ਉੱਥੇ ਪਿਆ ਪੈਸਿਆਂ ਵਾਲਾ,
ਹੂੰ।
ਕੋਈ ਲੁੱਟ ਖੋਹ।
ਜੀ ਕੀ ਨਾਮ ਜੀ ਤੁਹਾਡਾ?
ਵੀਰ ਜੀ, ਮੇਰਾ ਨਾਂ ਨੇਹਾ ਹੈ।
ਇਹ ਕਿੱਥੇ ਕੰਮ ਕਰਦੇ ਜੀ?
ਵੀਰ ਜੀ, ਮੈਂ ਇੱਥੇ ਕੰਮ ਕਰਦੀ, ਮੈਂ ਖਵਾਲੀ ਦੀ ਆ ਤੇ ਮੈਨੂੰ ਚਾਰ ਚਾਰ ਮਹੀਨੇ ਹੋ ਗਏ ਇੱਥੇ ਲੱਗੀ ਨੂੰ ਵੀਰ ਜੀ।
ਅੱਛਾ ਜੀ।
ਤੇ ਉਹ ਵੀਰ ਜੀ ਇਹਨਾਂ ਨੂੰ ਕਿੰਨੇ ਦਿਨਾਂ ਦੇ ਫੋਨ ਆਉਂਦੇ ਪਏ ਸੀਗੇ, ਹਾਂਜੀ, ਕਿ ਜਾਂ ਪੰਜ ਲੱਖ ਦੇ ਦਿਓ ਤੇ ਜਾਂ ਮੈਂ ਤੁਹਾਡੇ ਬੱਚਿਆਂ ਨੂੰ ਤੇ ਜਾਂ ਮੈਂ ਤੁਹਾਨੂੰ ਗੋਲੀ ਮਾਰ ਦੇਣੀ ਜੇ।
ਸਾਹਮਣੇ ਵੇਖੋ ਸਾਹਮਣੇ। ਅੱਛਾ।
ਇਹਨਾਂ ਕੋਲ ਰਫਲ ਵੀ ਹੈਗੀ ਏ। ਇਹਨਾਂ ਦਾ ਵੱਡਾ ਵੀਰ ਆ ਜਿਹੜਾ, ਉਹ ਸਗੋਂ ਸ਼ਾਮਾਂ ਨੂੰ ਬਾਹਰ ਫੜ ਕੇ ਰੱਖਦਾ ਕਿ ਮੈਂ ਅਸੀਂ ਤਾਂ ਸਗੋਂ ਬੂਹਾ ਵੀ ਉਹ ਵਾਲਾ ਢੋ ਕੇ ਰੱਖਦੇ ਆ ਕਿ ਕੋਈ ਆ ਨਾ ਜਾਵੇ। ਅਸੀਂ ਤਾਂ ਆਪ ਵੀਰ ਲਾਗੇ ਫਿਰਦੇ ਰਹਿੰਦੇ ਫਿਰਦੇ ਰਹਿੰਦੇ ਆ। ਉਹ ਸਗੋਂ ਸਾਨੂੰ ਡਾਂਟਦੇ ਰਹਿੰਦੇ ਕਿ ਤੁਸੀਂ ਕੰਮ ਕਰ ਲਓ। ਅਸੀਂ ਆਖਿਆ ਕਿ ਵੀਰ ਜੀ ਨਹੀਂ, ਪਹਿਲੇ ਅਸੀਂ ਤੁਹਾਡੇ ਲਾਗੇ ਖਲੋਣਾ ਹੀ ਖਲੋਣਾ ਕਾਫੀ ਚਿਰ ਹੀ।
ਅੱਜ ਕੀ ਹੋਇਆ?
ਹਾਂਜੀ,
ਅੱਜ ਕੀ ਹੋਇਆ?
ਸੁਣ ਤਾਂ ਲੈਣ ਦਿਓ ਪੂਰੀ ਗੱਲ।
ਅੱਜ ਅੱਜ ਬਾਅਦ ਵਿੱਚ ਦੀ ਕਿ ਅਸੀਂ ਇੱਥੇ ਮੈਂ ਕੰਮ ਕਰਦੀ ਪਈ ਸੀ ਕਿ ਬਾਕੀ ਸਾਰੇ ਮੇਰੇ ਉੱਥੇ ਜਿਹੜੇ ਜਿਹੜੇ ਵੀ ਮੇਰੇ ਨਾਲ ਕੰਮ ਕਰਦੇ ਉੱਥੇ ਕੰਮ ਉੱਥੇ ਕਰਦੇ ਲੰਮੇ ਪਏ ਸੀਗੇ ਸਾਰੇ ਜਾਣੇ। ਤੇ ਮੈਂ ਵੀਰ ਨੂੰ ਆਵਾਜ਼ਾਂ ਵੀ ਮਾਰੀਆਂ, ਮੈਂ ਕਿਹਾ ਵੀਰ ਜੀ ਮੇਰੀ ਦੋ ਵਾਰੀ ਗੱਲ ਸੁਣ ਲਓ, ਆ ਜਾਓ। ਉਹਨਾਂ ਨੇ ਮੈਨੂੰ ਤੇ ਲੱਗਾ ਸੀਗਾ ਤੇ ਉਹਨਾਂ ਨੇ ਖਿਡੌਣਾ ਜਿਹਾ ਕੱਢਿਆ, ਮੈਨੂੰ ਨਹੀਂ ਪਤਾ ਵੀਰ ਜੀ। ਉਹਨਾਂ ਨੇ ਜਦੋਂ ਮਾਰੀ ਨਾ ਗੋਲੀ, ਉਦੋਂ ਵੀਰ ਹੱਥ ਹੀ ਖੜੇ ਕਰਦੇ ਰਹਿ ਗਏ। ਇੰਨੀ ਗੱਲ, ਦੋ ਮੋਨੇ ਸੀਗੇ, ਇੱਕ ਨੇ ਇੰਨਾ ਮੂੰਹ ਕਵਰ ਕੀਤਾ ਸੀਗਾ, ਠੀਕ ਆ, ਤੇ ਇੱਕ ਐਕਟਿਵਾ ਦੀਆਂ ਰੇਸਾਂ ਹੀ ਦੇਈ ਜਾ ਰਿਹਾ ਸੀਗਾ। ਉਹ ਬਸ ਉਹਨਾਂ ਨੇ ਗੋਲੀ ਮਾਰ ਕੇ ਉਸੇ ਵੇਲੇ ਹੀ ਫਰਾਰ ਹੋ ਗਏ ਵੀਰ ਜੀ। ਬਾਕੀ ਨਹੀਂ ਮੈਨੂੰ ਪਤਾ ਹੁਣ, ਬਸ ਇੰਨਾ ਕੀ ਪਤਾ ਗਾ।
ਹੁਣ ਮੁੰਡਾ ਕਿੱਥੇ ਲੈ ਗਏ, ਹੋਸਪਿਟਲ?
ਹਾਂਜੀ।
ਠੀਕ।
ਤੇ ਤੁਸੀਂ ਆਏ ਹੋ, ਕੀ ਕੀ ਜਾਣਕਾਰੀ ਤੁਹਾਡੇ ਕੋਲ?
ਦੇਖੋ, ਸਾਨੂੰ ਮੌਕੇ ਤੇ ਇਤਲਾਹ ਮਿਲੀ ਸੀ ਕਿ ਇੱਥੇ ਇੱਕ ਗੋਲੀ ਚੱਲੀ ਹੈ। ਅਸੀਂ ਮੌਕੇ ਤੇ ਪਹੁੰਚੇ ਹਾਂ ਤੇ ਹੁਣ ਅਸੀਂ ਆਪਣੀ ਤਫਤੀਸ਼ ਕਰ ਰਹੇ ਹਾਂ। ਬਾਕੀ ਤੁਹਾਨੂੰ ਜਿੱਦਾਂ ਵੀ ਹੋਏਗਾ, ਅਸੀਂ ਦੱਸ ਦਿਆਂਗੇ।
ਪਰਿਵਾਰ ਵੱਲੋਂ ਕੀ ਦੱਸਿਆ ਗਿਆ ਜੀ?
ਪਰਿਵਾਰ ਵੱਲੋਂ ਦੱਸਿਆ ਗਿਆ ਹੈ ਕਿ ਦੋ ਨੌਜਵਾਨ ਅਣਪਛਾਤੇ ਮੁੰਡੇ ਇੱਥੇ ਆਏ ਤੇ ਉਹਨਾਂ ਨੇ ਇੱਕਦਮ ਆਪਣੀ ਪਿਸਟਲ ਕੱਢੀ ਤੇ ਉਹਦੇ ਵਿੱਚੋਂ ਫਾਇਰ ਕੀਤਾ, ਤੇ ਉਸ ਹੁਣ ਅਸੀਂ ਅੱਗੇ ਦੀ ਤਫਤੀਸ਼ ਕਰ ਰਹੇ ਹਾਂ। ਬਾਕੀ ਸਾਡੇ ਸੀਨੀਅਰ ਆਫੀਸਰਸ, ਉਹ ਅਸੀਂ ਜਾ ਕੇ ਪਤਾ ਕਰਦੇ, ਉਹ ਸਾਡੇ ਸੀਨੀਅਰ ਆਫੀਸਰਸ ਪਹੁੰਚ ਚੁੱਕੇ ਨੇ।
ਹਾਲਤ ਕਿਸ ਤਰ੍ਹਾਂ ਮੈਮ ਬੰਦਿਆਂ ਦੀ? ਤੁਹਾਡੀ।
ਚਲੋ ਬਸ ਕਰੋ।